ਬਣਿਆ ਹਜੇ ਤੱਕ ਨਹੀਂ ਅੰਦਰੋਂ ਨਿਕਲਿਆ। ਮੈਂ ਇੰਨੀ ਜ਼ਰੂਰੀ ਗੱਲ ਕਰਨੀ ਆ, ਮੈਂ ਕੀ ਪਤਾ ਇਹਨੂੰ ਵੀ ਕਿਵੇਂ ਤੁਰੀ ਫਿਰਦੀ ਆਂਗੀ। ਲੈ ਆ ਆਉਂਦਾ ਇਹ ਵੀ। ਵੇ ਆ ਜਾ, ਪੈਰ ਚੱਕ ਲੈ ਭਾਈ।
ਹੋਰ ਬੇਬੇ, ਮੱਥਾ ਟੇਕ ਲੈ।
ਬਸ ਮੱਥਾ ਟੇਕਣ ਨੂੰ ਤਾਂ ਸਰੇ ਹੀ ਪਿਆ, ਤੂੰ ਰਹਿਣ ਦੇ ਮੱਥਾ ਟੇਕਣ ਨੂੰ। ਸੰਦੀਪ ਨੂੰ ਮਾਰ ਬੋਲ, ਉਹਦੇ ਨਾਲ ਮੈਂ ਜ਼ਰੂਰੀ ਗੱਲ ਕਰਨੀ ਆ।
ਸੰਦੀਪ,
ਹਾਂਜੀ।
ਉਹ ਆਈ ਆ, ਬੇਬੇ ਬੁਲਾਉਣ ਲੱਗ ਰਹੀ ਆ। ਲੈ ਦੱਸ ਬੇਬੇ, ਆ ਗਈ ਸੰਦੀਪ, ਕੀ ਗੱਲ ਕਰਨੀ ਆ?
ਮੇਰੀ ਸੁਣ ਗੱਲ, ਮੈਂ ਤੈਨੂੰ ਇਹੀ ਗੱਲ ਕਹੀ ਸੀ ਨਾ ਸੋਨੂੰ ਪਹਿਲਾਂ ਵੀ, ਮੇਰੇ ਬਿਨ ਪੁੱਛੇ ਕੋਈ ਇਹੋ ਜਿਹਾ ਗੱਲ ਨਹੀਂ ਕਰਨੀ ਜਿਹੜੀ ਨਾ ਹੀ ਕਰਨੀ।
ਉਹ ਕੀ ਕਰਤਾ ਬੇਬੇ ਹੁਣ, ਗੱਲ ਤਾਂ ਦੱਸ ਦੇ, ਬੁਝਾਰਤਾਂ ਹੀ ਪਾਈ ਜਾਂਦੀ ਆ।
ਬੁਝਾਰਤਾਂ ਜੇ ਤਾਂ ਮੈਂ ਆਏ ਪਾਈ ਜਾਂਦੀ ਆ, ਇਹਨੂੰ ਦਿਨ ਟੱਪੇ ਹੋਏ ਨੇ, ਇਹਨੇ ਮੇਰੇ ਕੋਲੇ ਇੱਕ ਵਾਰੀ ਵੀ ਨਹੀਂ ਫੁੱਟੀ।
ਉਹ ਫਿਰ ਇਹ ਕਿਹੜਾ ਆਪਣੇ ਹੱਥ ਆ ਬੇਬੇ, ਇਹ ਤਾਂ ਰੱਬ ਦੀਆਂ ਖੇਡਾਂ ਨੇਗੀਆਂ।
ਲੈ ਮੈਂ ਡੇਰਿਆਂ 'ਚ ਉਹੀ ਮੱਥੇ ਟੇਕਦੀ ਫਿਰਦੀ ਆਂਗੀ, ਇਹ ਆਪਣੇ ਹੱਥ ਆ। ਮੈਂ ਤੈਨੂੰ ਕੀ ਕਿਹਾ ਸੀ? ਬਾਬੇ ਨੇ ਆਪਾਂ ਨੂੰ ਆਏ ਕਿਹਾ ਸੀ, ਪੂਰਨਮਾਸੀ ਵਾਲੇ ਦਿਨ ਪਹਿਲਾਂ ਝੋਲੀ 'ਚ ਫਲ ਪਵਾਉਣਾਗਾ।
ਚਲੋ ਮੰਮੀ ਜੀ, ਹੁਣ ਤਾਂ ਜਿਹੜਾ ਕੁਝ ਹੋਣਾ ਸੀਗਾ ਹੋ ਗਿਆ, ਹੁਣ ਕਾਹਤੋਂ ਤੁਸੀਂ ਕਲੇਸ਼ ਪਾਇਆ?
ਕਲੇਸ਼ ਪਾਇਆ, ਦੇਖ ਲੈ ਹਜੇ ਮੈਨੂੰ ਆਏ ਮੂਹਰੇ ਜਵਾਬ ਸਵਾਲ ਦਿੰਦੀ ਆ, ਇਹ ਫੇਰ ਮੇਰੇ ਜੰਮ ਕੇ ਪੱਥਰ ਮਾਰੂ ਮੱਥੇ ਨਾਲ।
ਉਹ ਪੱਥਰ ਨਹੀਂ ਹੈਗਾ ਬੇਬੇ, ਉਹ ਸਾਡੀ ਧੀ ਹੈਗੀ,
ਤੇਰੀ ਧੀ ਆ, ਮੇਰਾ ਕੁਛ ਨਹੀਂ, ਮੈਨੂੰ ਕਾਸੇ ਦੀ ਲੋੜ ਨਹੀਂ, ਮੈਨੂੰ ਤਾਂ ਇੱਕ ਪੁੱਤ ਦੀ ਲੋੜ ਆ, ਮੈਨੂੰ ਤਾਂ ਪੋਤਾ ਚਾਹੀਦਾ।
ਰੱਬ ਦਾ ਜੀ ਆ ਉਹ ਵੀ।
ਮੇਰੀ ਸੁਣ ਗੱਲ, ਜ਼ਮੀਨ ਜਾਇਦਾਦ ਨਾ ਮੈਂ ਆਪਦੇ ਪੋਤੇ ਵਾਸਤੇ ਰੱਖੀ ਆ, ਪੱਥਰਾਂ ਵਾਸਤੇ ਨਹੀਂ ਰੱਖੀ। ਨਾ ਇਹ ਤੜਕੇ ਨਾ ਛੇ ਵਜੇ ਨੂੰ ਤਿਆਰ ਹੋ ਜਿਓ, ਆਪਾਂ ਡੇਰੇ 'ਚ ਜਾਣਾ ਹੀ ਜਾਣਾ। ਮੈਂ ਤੈਨੂੰ ਇੱਕੋ ਹੀ ਗੱਲ ਮੁਕਾਤੀ।
ਪ੍ਰੀਤ, ਕਦੋਂ ਸਮਝਣਗੇ ਇਹ ਲੋਕ?
ਉਹ ਚੱਲ ਕੋਈ ਨਾ ਸੰਦੀਪ, ਤੂੰ ਟੈਨਸ਼ਨ ਨਾ ਲੈ, ਸਭ ਆਪੇ ਠੀਕ ਹੋ ਜਾਊਗਾ। ਜੇ ਲੋਕਾਂ ਨੂੰ ਇੰਨੀ ਅਕਲ ਆ ਜੇ, ਫਿਰ ਸਮਾਜ ਸੁਧਰੀ ਨਾ ਜਾਵੇ।
ਮੈਨੂੰ ਪਤਾ ਮੰਮੀ ਨੇ ਹੁਣ ਆਪਾਂ ਨੂੰ ਪੱਕਾ ਡੇਰੇ ਲੈ ਕੇ ਹਟ ਜਾਊਗੀ।
ਉਹ ਕੋਈ ਨਾ, ਕਿਉਂ ਟੈਨਸ਼ਨ ਲੈਣੀ ਆ, ਵੱਡੇ ਤਾਂ ਕਹਿੰਦੇ ਹੀ ਹੁੰਦੇ ਆ। ਤੂੰ ਹੁਣ ਨਾ ਆਪਣੇ ਹੋਣ ਵਾਲੇ ਬੱਚੇ ਦਾ ਧਿਆਨ ਰੱਖ, ਟੈਨਸ਼ਨ ਨਾ ਲੈ। ਚੱਲ ਹੁਣ ਜਾ, ਰੋਟੀ ਪਾਣੀ ਦਾ ਕਰ ਲਾ।
ਹਾਂਜੀ।
ਬੇਬੇ ਨੇ ਵੀ ਬੜੀ ਹਿੰਡ ਫੜੀ ਹੋਈ ਆ ਯਾਰ, ਕੀ ਕਰਾਂ ਹੁਣ ਇਹਦਾ।
ਹਾਏ ਬੂ ਮੈਂ ਮਰ ਜਾ, ਪੰਜ ਵੱਜ ਗਏ। ਨਾ ਆਏ ਨਹੀਂ ਹੈਗਾ ਵੀ ਕੋਈ ਚਾਹ ਦੀ ਘੁੱਟ ਕਰਦੀ ਏ, ਵੀ ਚਾਹ ਦੀ ਘੁੱਟ ਪੀ ਕੇ ਸੁਨੇਹਾ ਕੋਈ ਟਾਈਮ ਨਾਲ ਕੰਮ ਧੰਦਾ ਕਰ ਲਾਂਗੇ, ਕੰਮ ਨੂੰ ਹੱਥ ਪਾ ਲਾਂਗੇ। ਜਮਾਂ ਸਾਰੀ ਰੀਤ ਰਾਤ ਦੀ ਹਜੇ ਨੀਂਦ ਨਹੀਂ ਉਤਰੀ।
ਪੈ ਜਾ ਘੰਟਾ, ਰਾਤ ਦੀ ਪਾਸੇ ਮਰੀ ਜਾਨੀ ਆ, ਕਦੋਂ ਦਿਨ ਚੜੇ, ਕਦੋਂ ਚੜੇ, ਕਦੋਂ ਬੂਬਨਿਆਂ ਕੋਲੇ ਜਾਵਾਂ।
ਵੇ ਮੈਨੂੰ ਤਾਂ ਸੋਚ ਬੜਬੜ ਖਾਂਦੀ ਆ, ਤੈਨੂੰ ਲੱਗਦਾਗਾ ਨਾ। ਮੇਰੀ ਗੱਲ ਸੁਣ, ਸਾਧਾਂ ਬਾਰੇ ਨਾ ਕੋਈ ਮਾੜਾ ਚੰਗਾ ਨਹੀਂ ਭਾਖਿਆ ਕੱਢੀ ਦੀ।
ਕੱਢੀ ਦੀ ਨਹਾ ਕੇ ਗੁਰਦੁਆਰੇ ਮੱਥਾ ਟੇਕਿਆ।
ਗੁਰਦੁਆਰੇ ਵੀ ਜਾਏ ਹੋਣੀ ਆ, ਕੋਈ ਗੱਲ ਨਹੀਂ, ਪਹਿਲਾਂ ਮੈਨੂੰ ਜਿਹੜਾ ਕੰਮ ਵਿੱਢਿਆ ਨਾ ਮੈਨੂੰ ਉਹ ਕਰ ਲੈਣ ਦੇ। ਨੰਨਾ ਨਾ ਮਾਰਿਆ ਕਰ ਹਰ ਇੱਕ ਗੱਲ 'ਚ।
ਨਾ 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 ਮਾਰਿਆ ਕਰ ਵੀ ਘੰਟਾ ਸੌਂ ਜਾ। ਇਹਨਾਂ ਨੇ ਬੂਬਨਿਆਂ ਨੇ ਕਿੱਧਰ ਜਾਣਾ, ਡੇਰੇ 'ਚ ਹੀ ਹੁੰਦੇ ਆ ਇਹ।
ਡੇਰੇ 'ਚ ਤਾਂ ਹੁੰਦੇ ਨੇ। ਮੇਰੀ ਗੱਲ ਸੁਣ, ਬਾਬਿਆਂ ਵਾਸਤੇ ਪੁੱਠਾ ਸਿੱਧਾ ਨਾ ਕਹਿ। ਨਹੀਂ ਨਾ ਸੰਤਾਂ ਦੇ ਸਵੇਰੇ ਦਰਸ਼ਨ ਹੋ ਜਾਣ, ਉਹਦੇ ਵਰਗੀ ਕਾਹਨੂੰ ਰੀਸ ਹੁੰਦੀ ਹੈ। ਨਾ ਦਿਨ ਵਧੀਆ ਨਿਕਲਦਾ, ਨਾ ਸੰਤ ਜਿਹੜੀ ਗੱਲ ਸਵੇਰੇ ਕਹਿਣਗੇ ਨਾ ਉਹੀ ਭਾਖਿਆ ਪੂਰੀ ਹੁੰਦੀ ਹੈਗੀ।
ਹੁੰਦੀ ਆ ਭਾਖਿਆ ਪੂਰੀ। ਉਹ ਜਵਾਕ ਦਸ ਦਿਨਾਂ ਤੋਂ ਮਸਾਂ ਘਰੇ ਵੜਿਆਗਾ, ਰਾਤ ਦੀ ਲੱਗੀ ਆ ਉਹਨੂੰ ਤੁੰਨਣ।
ਮੇਰੀ ਗੱਲ ਸੁਣ, ਮੈਨੂੰ ਵੱਧ ਘੱਟ ਨਾ ਬੋਲ। ਮੈਂ ਕਿਹਦੇ ਮਾਰੀ ਫਿਰਦੀ ਆ? ਆਪਦੇ ਜਵਾਕ ਦੀ ਮਾਰੀ ਤੁਰੀ ਫਿਰਦੀ ਆਗੀ। ਨਹੀਂ ਮੈਂ ਡੇਰਿਆਂ 'ਚ ਕੀ ਕਣਕ ਲੈਣ ਜਾਣਾ? ਲੈ ਚਾਹ ਦੀ ਘੁੱਟ ਤੈਂ ਪੀਣੀ ਆ ਕਿ ਨਹੀਂ ਪੀਣੀ, ਮੈਨੂੰ ਐ ਦੱਸ।
ਕਣਕ ਲੈਣ ਜਾਣਾ। ਲਿਆ ਦੇ ਗਾਲ ਦੀ ਘੁੱਟ ਲਿਆ ਦੇ।
ਮੈਂ ਹੀ ਲਿਆਉਣੀ ਆ ਕਰਕੇ, ਲੈ ਮੈਂ ਮਾਰਦੀ ਆ ਉਹਨੂੰ ਬੋਲ।
ਸਾਰੀ ਰਾਤ ਦੀ ਪੈਣ ਨਹੀਂ ਦਿੱਤੀ, ਸਾਰੀ ਰਾਤ ਦੀ ਨਹੀਂ ਪੈਣ ਦਿੱਤੀ। ਜਾਂਦੀ ਆ ਬੂਬਨਿਆਂ ਕੋਲੇ। ਐ ਨਹੀਂ ਝੋਲਾ ਝਾਟਾ ਹੋ ਗਿਆ ਵੀ ਨਹਾ ਕੇ ਦੋ ਮਿੰਟ ਗੁਰਦੁਆਰੇ ਵਗ ਜਾ। ਜਾਊ ਬੂਬਨਿਆਂ ਕੋਲੇ।
ਆਹ ਫੜ ਚਾਹ। ਘੰਟਾ ਮੈਂ ਬੋਲ ਮਾਰ ਕੇ ਆ ਗਈ, ਜਮਾ ਪਾਸੇ ਹੀ ਨਹੀਂ ਥਲਦੇ ਹੈਗੇ।
ਐਵੇਂ ਨਹੀਂ ਬਗਾਨੀ ਧੀ ਨੂੰ ਤੰਗ ਕਰੀਦਾ ਹੁੰਦਾ।
ਤੰਗ ਕਰਨ ਨੂੰ ਦੱਸ ਉਹਦੇ ਮੈਂ ਕੀ ਕਹਿਤਾ? ਮੈਂ ਉਹਨਾਂ ਨੂੰ ਜਦੋਂ ਆਥਣੇ ਕਿਹਾ ਸੀ ਵੀ ਤੜਕੇ ਆਪਾਂ ਸੰਤਾਂ ਦੇ ਜਾਣਾਗਾ, ਦੇਖ ਲਾ ਕਿ ਫੇਰ ਵੀ ਨਹੀਂ ਪਾਸਾ ਥੱਲਿਆ।
ਜੇ ਕੋਈ ਆਪਣੀ ਧੀ ਨਾਲ ਐਂ ਕਰੇ ਫੇਰ? ਸਾਰਾ ਦਿਨ ਮਗਰ ਪਈ ਰਹਿੰਦੀ ਆ ਉਹਦੇ ਜਵਾਕੜੀ ਦੇ।
ਆਪਣੀ ਧੀ ਨਾਲ ਮੇਰੀ ਗੱਲ ਸੁਣ, ਸੱਚ ਆਪਣੀ ਧੀ ਤੋਂ ਇਹ ਗੱਲ ਜ਼ਿਆਦਾ ਕਿ ਮੈਂ ਕੀ ਉਹਦੇ ਫਲ ਪਵਾਇਆਗਾ, ਮੁੰਡਾ ਹੀ ਹੂ ਆਪਣੀ ਧੀ ਕੋਲੇ ਤਾਂ।
ਪਰਮਾਤਮਾ ਦੀਆਂ ਖੇਡਾਂ, ਕੀ ਪਤਾ ਮੁੰਡਾ ਹੋਊ ਕਿ ਕੁੜੀ ਹੋਊਗਾ।
ਤੂੰ ਵੱਧ ਘੱਟ ਨਾ ਬੋਲਿਆ ਕਰ, ਐਵੇਂ ਮਾੜੇ ਵਚਨ ਨਾ ਕੱਢਿਆ ਕਰ ਮੂੰਹ ਚੋਂ, ਤੜਕੇ ਤੜਕੇ ਬੋਲਣ ਲੱਗ ਜੰਨਾਗਾ। ਪੀ ਲੈ ਜੇ ਪੀਤੀ ਜਾਂਦੀ ਆ ਚਾਹ ਦੀ ਘੁੱਟ, ਹੋਰ ਨਾ ਲੈ ਲਈ ਮੈਥੋਂ ਨੰਬਰਦਾਰੀ। ਨਾ ਚਾਹ ਕਰਕੇ ਨਾ ਹਜੇ ਮੇਰੀ ਧੀ ਵਾਸਤੇ ਪੁੱਠਾ ਸਿੱਧਾ ਬੋਲਦਾਗਾ।
ਹਾਂ ਸਿੱਧਾ ਬੋਲਦਾ ਸਾਰਾ ਦਿਨ ਮੇਰੀ ਧੀ ਮੇਰੀ ਧੀ, ਇਹ ਕਿਸੇ ਦੀ ਧੀ ਨਹੀਂ ਗੀ।
ਹਾਏ, ਟਾਈਮ ਵੀ ਛੇ ਵੱਜ ਗਏ, ਮੰਮੀ ਤਾਂ ਬੋਲੀ ਜਾਂਦੇ ਹੋਣਗੇ। ਅੱਜ ਤਾਂ ਮੈਂ ਚਾਹ ਬਣਾਉਣ ਕਰਨੀ ਉਹ ਵੀ ਲੇਟ ਹੋ ਗਈ। ਰਾਤ ਪਤਾ ਹੀ ਨਹੀਂ ਲੱਗਿਆ, ਪਤਾ ਨਹੀਂ ਕਾਹਤੋਂ ਇੰਨੀ ਜ਼ਿਆਦਾ ਨੀਂਦ ਆਈ। ਚੱਲ ਚਾਹ ਬਣਾਵਾਂ ਪਹਿਲਾਂ ਤਾਂ ਉੱਠ ਕੇ। ਬਾਪੂ ਜੀ ਮੱਥਾ ਟੇਕਦੇ।
ਪੁੱਤ ਪੈਰੀਂ ਹੱਥ ਨਾ ਲਾਇਆ ਕਰ, ਤੂੰ ਤਾਂ ਮੇਰੀ ਧੀਆਂ ਵਰਗੀ ਹੈਗੀ।
ਬਾਪੂ ਜੀ, ਮੈਨੂੰ ਨਾ ਰਾਤ ਸੁੱਤੀ ਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਇੰਨਾ ਟਾਈਮ ਹੋ ਗਿਆ। ਮੈਂ ਤੁਹਾਡੇ ਲਈ ਚਾਹ ਦੀ ਘੁੱਟ ਬਣਾ ਕੇ ਲੈ ਕੇ ਆਉਣੀ ਆ।
ਚਾਹ ਤਾਂ ਪੁੱਤ ਤੇਰੀ ਮਾਂ ਨੇ ਬਣਾ ਲਈ ਸੀਗੀ, ਤੁਹਾਨੂੰ ਫੜਾਈ ਨਹੀਂ ਗਈ?
ਮੰਮੀ ਨੇ ਚਾਹ ਬਣਾ ਲਈ?
ਹਾਂ ਚਾਹ ਬਣਾ ਲਈ, ਕਦੋਂ ਦੀ ਬਣਾ ਕੇ ਪੀਤੀ ਹੈ ਪੁੱਤ ਚਾਹ ਤਾਂ।
ਹੁਣ ਮੰਮੀ ਕਿੱਥੇ ਨੇ?
ਆ ਇੱਧਰ ਹੀ ਗਏ ਸੀਗੇ।
ਲੈ ਮੰਮੀ ਨੇ ਕਿੱਥੇ ਜਾਣਾ, ਮੰਮੀ ਆ ਸੀਗੀ। ਮੇਰੀ ਗੱਲ ਸੁਣ, ਛੇਤੀ ਦੇ ਨੇ ਕੰਮ ਧੰਦਾ ਕਰ ਤੇ ਕੰਮ ਨਿਬੇੜ, ਜਿਹੜਾ ਤੈਨੂੰ ਕੰਮ ਕਿਹਾ ਸੀ, ਆਪਾਂ ਉੱਧਰ ਹੀ ਜਾਣਾਗਾ।
ਦੇਖ ਲੈ ਮੇਰੇ ਕਨੀ ਕਿਵੇਂ ਝਾਕਦੀ ਆ। ਮੈਂ ਕੋਈ ਭਲਾ ਹੀ ਕਰਦੀ ਆ, ਮਾੜਾ ਤਾਂ ਕਰਦੀ ਨਹੀਂ।
ਕਰਦੀ ਤਾਂ ਭਲਾ ਗੱਲ ਕਰ ਵੀ ਸਾਰਾ ਦਿਨ ਤੂੰ ਮਗਰ ਬਾਹਲਾ ਪੈਣੀ ਹੈਗੀ, ਉਹ ਵੀ ਜਵਾਕੜੀ ਕੀ ਕਰੇ, ਗੁੱਸਾ ਕਰ ਜਾਂਦੀ ਹੈ ਉਹ ਵੀ।
ਗੁੱਸਾ ਕਰਦੀ ਆ? ਮੇਰੀ ਗੱਲ ਸੁਣੋ, ਜੇ ਚੱਜ ਦੀ ਰੱਬ ਨੇ ਚੀਜ਼ ਦੇਤੀ, ਆਪਣੀ ਵੀ ਦੇਲੀ ਵਧੂਗੀ। ਮੈਂ ਆਪਣੇ ਮਾਰੀ ਤੁਰੀ ਫਿਰਦੀ ਆਂਗੀ, ਹੋਰ ਦੱਸ ਮੈਂ ਕਿਹਦੇ ਮਾਰੇ ਤੁਰੀ ਫਿਰਦੀ ਆ? ਤੂੰ ਦੱਸ ਮੈਨੂੰ, ਇੰਨਾ ਤਾਂ ਦੱਸ ਦੇ। ਤੂੰ ਵੀ ਬੰਦਿਆ ਉਹਦੇ ਬਣੀ ਦਾ ਹੋ ਕੇ ਬਹਿ ਜਾਨਾ।
ਉਹਦੇ ਬਣੀ ਦਾ ਜਵਾਕ ਦਸ ਦਿਨਾਂ ਤੋਂ ਮਸਾਂ ਘਰੇ ਆਇਆ ਗਾ, ਰਾਤ ਦੀ ਰਾਤ ਨਹੀਂ ਤੂੰ ਟਿਕਣ ਦਿੱਤਾ, ਤੜਕੇ ਸੁਨੇਹਾ ਫੇਰ ਤੂੰ ਤਖਤੇ 'ਚ ਉਹਨਾਂ ਦੇ ਹੱਥ ਮਾਰੀ ਜਾਂਦੀ ਹੈ, ਘੰਟਾ ਉਹਨੂੰ ਪਾਏ ਜਾਣ ਦੇ।
ਤੇਰੇ ਆਪ ਦੇ ਗੋਲਾ ਵੱਜਿਆ ਰਹਿੰਦਾ, ਉਹਨਾਂ ਦੇ ਨਹੀਂ। ਤੂੰ ਆਪ ਹੀ ਸਿਖਾਈ ਜਾਨਾਗਾ। ਮੈਂ ਕਰਾਉਣੀ ਆ ਕੰਮ ਧੰਦਾ ਤੇ ਉਹਨੂੰ ਕਹਿਣੀ ਆ।
ਤੂੰ ਤਾਂ ਤੂੰ ਤਾਂ ਆਪਦੀਆਂ ਮਰਜ਼ੀਆਂ ਕਰਦੀ ਹੁੰਦੀ ਆ, ਜਿਵੇਂ ਮਰਜ਼ੀ ਕਰ ਆਪਦਾ, ਮੈਂ ਤਾਂ ਖੇਤ ਜਾਣਾ ਗਾ।
ਦੇਖ ਲੈ, ਕਹਿੰਦਾ ਤੂੰ ਆਪਦੀਆਂ ਮਰਜ਼ੀਆਂ ਕਰਦੀ ਹੁੰਨੀ ਆ। ਮਰਜ਼ੀਆਂ ਤਾਂ ਮੈਂ ਤਾਂ ਕਰਦੀ ਆ ਜੇ ਮੇਰੇ ਪੁੱਤ ਦੀ ਦੇਲੀ ਵੱਜ ਜੇ, ਤਾਂ ਮੈਂ ਵੀ ਆਏ ਹੋ ਜਾ, ਲੋਕ ਮੈਨੂੰ ਵੀ ਵਧਾਈਆਂ ਦੇਣ ਜੋਗਰੇ ਹੋ ਜਾਣ। ਨਹੀਂ ਲੋਕ ਮੈਨੂੰ ਹਰ ਇੱਕ ਵਾਰੀ ਕਹਿ ਦਿੰਦੇ ਨੇ ਭਾਈ ਕੁੜੀ ਹੋਊਗੀ ਹੈ। ਹੋਰ ਮੈਂ ਕਿਹਦੇ ਮਾਰੀ ਤੁਰੀ ਫਿਰਦੀ ਆ? ਮੇਰਾ ਵੀ ਜੀ ਕਰਦਾ ਵੀ ਸਰੀਕੇ ਕਬੀਲੇ 'ਚ ਜਿਵੇਂ ਨਿੰਮ ਬੰਨੇ ਜਾਂਦੇ ਨੇ, ਮੇਰੇ ਵੀ ਘਰੇ ਨਿੰਮ ਬੰਨੇ ਜਾਣ। ਇਹ ਕਾਹਨੂੰ ਮੇਰੀ ਗੱਲ ਸੁਣਦੇ ਨੇ? ਸਾਰੇ ਇੱਕੋ ਜਿਹੇ ਹੋ ਗਏ। ਅੱਜ ਤਾਂ ਚਾਹੇ ਕੁਛ ਹੋ ਜੇ, ਦੁਨੀਆ ਇੱਧਰ ਤੋਂ ਉੱਧਰ ਹੋ ਜੇ, ਇਹਨੂੰ ਲੈ ਕੇ ਜਾਊਂ ਮੈਂ।
ਸੌਂਦੇ ਨਹੀਂ ਜੀ? ਚਾਹ ਪੀ ਲਓ, ਉੱਠ ਲਿਓ, ਟਾਈਮ ਵੀ ਬਹੁਤ ਹੋ ਗਿਆ।
ਛੇ ਵੱਜ ਗਏ ਨਾ।
ਹੋਰ ਆ ਲਓ, ਚਾਹ ਪੀ ਲਓ।
ਮੰਮੀ ਹੋਰਾਂ ਦੇ ਚਾਹ।
ਮੰਮੀ ਨੇ ਤਾਂ ਚਾਹ ਆਪੇ ਬਣਾ ਕੇ ਪੀ ਲਈ ਸੀ।
ਉਹ ਕੀ ਤੂੰ ਕਿ ਸਵੇਰੇ ਸਵੇਰੇ ਰੋਣ ਲੱਗ ਰਹੀ ਆ?
ਮੰਮੀ ਕਹਿੰਦੀ ਜਲਦੀ ਜਲਦੀ ਤਿਆਰ ਹੋ ਜਾ, ਤੈਨੂੰ ਲੈ ਕੇ ਜਾਣਾ ਡੇਰੇ ਬਾਬੇ ਕੋਲ।
ਉਹ ਹਜੇ ਉੱਠ ਤਾਂ ਲੈਣ ਦੋ ਬਹਿ, ਸਵੇਰੇ ਬਾਬੇ ਕੋਲ ਜਾਣਾਗਾ, ਪੂਰਾ ਦਿਨ ਪਿਆ ਵਗ ਜਾਓ। ਅੱਜ ਕਿਹੜਾ ਜਾਣਾ ਜ਼ਰੂਰੀ ਆ ਨਾਲੇ?
ਤੁਸੀਂ ਤਾਂ ਮੰਮੀ ਨੂੰ ਸਮਝਾਉਂਦੇ ਨਹੀਂ ਹੈਗੇ, ਮੈਂ ਕੀ ਕਰਾਂ? ਜੇ ਮੈਂ ਬੋਲਦੀ ਹਾਂ ਤਾਂ ਮਾੜੀ ਬਣਾ ਦਿੰਦੀ ਹੈ ਮੰਮੀ ਮੈਨੂੰ।
ਉਹ ਮੈਂ ਤਾਂ ਬਹੁਤ ਸਮਝਾਉਣਾ, ਥੱਕ ਗਿਆ ਮੈਂ ਤਾਂ ਸਮਝਾ ਸਮਝਾ ਕੇ, ਕੀ ਕਰਾਂ ਹੁਣ? ਉਹ ਚੰਗਾ ਹੁਣ ਰੋ ਨਾ ਤੂੰ ਸਵੇਰੇ ਸਵੇਰੇ।
ਲੈ ਰੋਣ ਨੂੰ ਕੀ ਇਹਦੇ ਬੇਰ ਡੁੱਲ ਗਏ? ਲੈ ਭਾਈ ਦੇਖ ਲਾ, ਰੋਣ ਲੱਗ ਗਈ ਜਿਵੇਂ ਇਹ ਮੈਂ ਕੁੱਟੀ ਹੁੰਦੀ ਹੈਗੀ।
ਉਹ ਚੱਲ ਬੇਬੇ, ਹੁਣ ਸਵੇਰੇ ਸਵੇਰੇ ਕਾਹਤੋਂ ਲੱਗ ਜਾਂਦੀ ਆ ਤੂੰ? ਦਿਨ ਤਾਂ ਚੜ੍ਹ ਲੈਣ ਦੇ।
ਪੁੱਤ ਤੂੰ ਆਪ ਹੀ ਸਿਆਣਾ ਗਾ, ਮੈਂ ਕਿਹਦੇ ਮਾਰੀ ਤੁਰੀ ਫਿਰਦੀ ਆ? ਮੈਂ ਸੋਡੇ ਮਾਰੀ ਤੁਰੀ ਫਿਰਦੀ ਆਂਗੀ।
ਉਹ ਬੇਬੇ ਨਾਲੇ ਮੈਨੂੰ ਨਾ ਰਾਤ ਫੋਨ ਆ ਗਿਆ ਸੀਗਾ, ਮੈਨੂੰ ਤਾਂ ਅੱਜ ਜਾਣਾ ਪਊਗਾ ਸੁਨੇਹਾ।
ਚਲ ਉਹ ਤਾਂ ਤੂੰ ਬਾਗ ਜੀ ਪੁੱਤ, ਕੰਮ ਤਾਂ ਫਿਰ ਕਰਨਾ ਹੀ ਆ। ਮੇਰੀ ਗੱਲ ਸੁਣ, ਇਹਨੂੰ ਮਾੜਾ ਮੋਟਾ ਕਹਿ ਜਾ, ਇਹ ਤਾਂ ਜਦੋਂ ਦੇਖੋ ਡੁਸਕਣ ਪੈ ਜਾਂਦੀ ਆ। ਐਡਾ ਕਿੱਡੀ ਕੁ ਗੱਲ ਹੈਗੀ। ਨਹੀਂ ਸਿਆਣੀ ਬਣ ਕੇ ਰਹੇ ਹੈ। ਮੈਂ ਕਿਹਦੇ ਮਾਰੀ ਤੁਰੀ ਫਿਰਦੀ ਆ? ਸੋਡੇ ਮਾਰੀ ਆ। ਜੇ ਕੋਈ ਜਵਾਕ ਜੱਲਾ ਹੋ ਗਿਆ, ਚੱਜ ਦੀ ਰੱਬ ਨੇ ਚੀਜ਼ ਦੇਤੀ, ਕਿਹਨੂੰ ਖੁਸ਼ੀ ਹੋ? ਤੈਨੂੰ ਹੀ ਵੱਧ ਹੋ। ਪਹਿਲੀ ਗੱਲ ਤੇਰੇ ਉੱਥੇ ਸਾਰੇ ਤੈਨੂੰ ਵਧਾਈਆਂ ਦੇਣਗੇ।
ਉਹ ਬੇਬੇ ਤੂੰ ਤਾਂ ਐਵੇਂ ਕਮਲ ਘੋਟੀ ਜਾਂਦੀ ਆ, ਦੇਣਾ ਤਾਂ ਰੱਬ ਨੇ ਆ।
ਮੇਰੀ ਗੱਲ ਸੁਣੋ ਜੀ, ਤੁਸੀਂ ਰਹਿੰਦੇ ਨਹੀਂ ਹੈਗੇ, ਹੁਣ ਤਾਂ ਤੁਸੀਂ ਆਏ ਸੀਗੇ, ਹੁਣ ਅੱਜ ਫੇਰ ਜਾਂਦੇ ਹੋ ਵਾਪਸ।
ਉਹ ਯਾਰ ਐਮਰਜੈਂਸੀ ਹੋ ਗਈ, ਮੈਨੂੰ ਜਾਣਾ ਪਊਗਾ।
ਲੈ, ਮਸਾਂ ਤਾਂ ਆਏ ਸੀ ਇੰਨੇ ਟਾਈਮ ਬਾਅਦ, ਰੁਕ ਜਾਂਦੇ।
ਚੱਲ ਕੋਈ ਨਾ, ਮੈਂ ਦੋ ਕੁ ਦਿਨਾਂ ਨੂੰ ਫੇਰ ਆ ਜਾਊਂਗਾ, ਤੂੰ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਹੁਣ ਰੋ ਨਾ ਯਾਰ ਤੂੰ।
ਜੇ ਕੰਮ ਧੰਦਾ ਨਿਬੇੜ ਲਾ, ਰੋਣ ਨੂੰ ਦੱਸ ਕੀ ਹੋਇਆਗਾ। ਨਾ ਇਹ ਕਰ, ਜਵਾਕ ਦੇ ਕੱਪੜੇ ਪਾ ਦੇ ਬੈਗ 'ਚ। ਜਾਂ ਹੁਣ ਖੜੀ ਹੋ ਜਾ, ਕੰਮ ਧੰਦਾ ਕਰ ਲਾ ਕੋਈ, ਨਿਬੇੜ ਲਾ ਕੰਮ। ਪੁੱਤ ਮੇਰੀ ਸੁਣ ਗੱਲ, ਨਹੀਂ ਤਾਂ ਅੱਜ ਪੂਰਨਮਾਸੀ ਆ, ਪੂਰਨਮਾਸੀ ਨੂੰ ਬਾਬਾ ਫਲ ਪਾਉਂਦਾ ਝੋਲੀ 'ਚ, ਨਹੀਂ ਲੱਡੂ ਪਾਉਂਦਾ, ਨਹੀਂ ਆ ਸਿਓ ਕੇਲੇ ਜੇ ਪਾਉਂਦਾ। ਪਵਾ ਲਏ ਉਹਦੇ ਪੁੱਤ ਬਣ ਕੇ, ਮੇਰੀਆਂ ਵੀ ਆਂਦਰਾਂ ਠਰ ਜਾਣਗੀਆਂ।
ਚੱਲ ਕੋਈ ਨਾ ਬੇਬੇ, ਮੈਂ ਸਮਝਾ ਦੂੰਗਾ ਉਹਨੂੰ। ਨਾਲੇ ਬਾਹਲਾ ਤੰਗ ਨਾ ਕਰਿਆ ਕਰ ਤੂੰ।
ਪੁੱਤ ਮੈਂ ਉਹਨੂੰ ਕਾਸੇ ਪਿੱਛੇ ਤੰਗ ਨਹੀਂ ਕਰਦੀ, ਮੈਨੂੰ ਆਇਆ ਜੇ ਰੱਬ ਸੁਣ ਲਏ ਆਪਣੀ ਤਾਂ ਚੰਗੀ ਗੱਲ ਆ ਗਈ। ਤੂੰ ਮੇਰੀ ਗੱਲ ਸੁਣ, ਧੀਆਂ ਤੋਰਨੀਆਂ ਬਹੁਤ ਔਖੀਆਂ ਨੇ, ਅਕਸਰ ਨੂੰ ਉਹ ਨਾਨਕਿਆਂ ਤੋਂ ਆਪਾਂ ਨੂੰ ਲਿਆਉਣੀ ਤਾਂ ਪਊਗੀ ਫੇਰ ਵੀ। ਤੂੰ ਐਂ ਦੇਖ, ਵਿਆਹਣੀ ਤਾਂ ਉਹ ਵਿਆਹ ਕੇ ਤੋਰਨੀ ਪਊ, ਖਬਰੇ ਕੋਈ ਮੂਹਰੇ ਕਹੇ ਜੇ ਟੱਕਰਨਗੇ। ਇਹੀ ਗੱਲੋਂ ਪੁੱਤ ਮੈਂ ਡਰਦੀ ਆਂਗੀ।
ਉਹ ਚੱਲ ਕੋਈ ਨਾ ਬੇਬੇ, ਕਰਦਾ ਮੈਂ ਕੋਈ ਹੱਲ, ਤੂੰ ਪਾਣੀ ਪਾ ਮੈਨੂੰ, ਮੈਂ ਨਹਾਉਣਾ ਗਾ।
ਮੇਰੀ ਗੱਲ ਸੁਣ, ਮੇਰਾ ਪੁੱਤ ਬਣ ਕੇ ਨਾ ਤੂੰ ਉਹਨੂੰ ਕਹੇ ਜੀ ਵੀ ਬੇਬੇ ਨਾਲ ਬਾਗ ਜੀ ਚੰਗਾ। ਇਹ ਤਾਂ ਰੋਣ ਬਹਿ ਜਾਂਦੀ ਹੈਗੀ, ਜਦੋਂ ਇਹ ਰੋਣ ਬਹਿ ਜਾਂਦੀ ਆ ਤੇਰਾ ਪਿਓ ਨਾ ਮੈਨੂੰ ਗਾਲਾਂ ਕੱਢੀ ਜਾਂਦਾ ਗਾ।
ਚੱਲ ਕੋਈ ਨਾ ਬੇਬੇ।
ਚੱਲ ਤੂੰ ਚੰਗਾ ਪੁੱਤ ਚਾਹ ਪੀ ਲੈ, ਤੇਰੀ ਚਾਹ ਠੰਡੀ ਹੋਈ ਜਾਂਦੀ ਆ।
ਆਹ ਰੱਬਾ, ਤੂੰ ਹੀ ਕਰ ਦੇ ਕੋਈ ਹੱਲ, ਮੈਥੋਂ ਤਾਂ ਨਹੀਂ ਨਿਕਲਦਾ। ਦੇ ਦੇ ਬੇਬੇ ਨੂੰ ਮਾੜੀ ਮੋਟੀ ਅਕਲ ਵੀ ਕੀ ਰੱਖਿਆ ਡੇਰਿਆਂ 'ਚ।
ਪਾਤੇ ਸੰਦੀਪ ਕੱਪੜੇ?
ਹਾਂਜੀ ਪਾਤੇ, ਤੁਸੀਂ ਹੋ ਗਏ ਤਿਆਰ?
ਹਾਂ, ਹੋ ਗਿਆ ਮੈਂ ਤਾਂ ਤਿਆਰ। ਲੈ ਉਰੇ ਬੈਠ ਯਾਰ, ਤੂੰ ਗੱਲ ਸੁਣ ਮੇਰੀ ਇੱਕ।
ਇੱਕ ਮਿੰਟ।
ਟਾਈਮ ਵੀ ਬਹੁਤ ਹੋ ਗਿਆ ਯਾਰ, ਅੱਠ ਵੱਜਣ ਵਾਲੇ ਆ।
ਕੋਈ ਨਾ ਜੀ। ਹਾਂ
ਤੂੰ ਮੇਰੀ ਗੱਲ ਸੁਣ, ਤੂੰ ਨਾ ਅੱਜ ਮੰਮੀ ਨਾਲ ਵਗ ਜੀ ਉੱਥੇ।
ਤੁਸੀਂ ਵੀ ਮੰਮੀ ਮਗਰ ਲੱਗ ਗਏ, ਉਹਦੀਆਂ ਗੱਲਾਂ 'ਚ ਆ ਗਏ ਹਨਾ।
ਓਏ ਮੰਮੀ ਦੀਆਂ ਗੱਲਾਂ 'ਚ ਨਹੀਂ ਆ ਗਏ, ਨਾਲੇ ਤਾਂ ਮੰਮੀ ਦਾ ਮਨ ਖੜ ਜੂਗਾ, ਨਾਲੇ ਤੈਨੂੰ ਪਤਾ ਤਾਂ ਹੈਗਾ ਕੁਝ ਹੋਣਾ ਤਾਂ ਹੈ ਨਹੀਂ, ਜੋ ਦੇਣਾ ਉਹ ਪ੍ਰਮਾਤਮਾ ਨਹੀਂ ਦੇਣਾਗਾ।
ਉਹ ਮੈਂ ਗੱਲ ਸਮਝਦੀ ਹਾਂ ਵੀ ਜੋ ਦ- ਜੋ ਦੇਣਾ ਪਰਮਾਤਮਾ ਨੇ ਦੇਣਾ, ਪਰ ਤੁਹਾਨੂੰ ਉਹਦੀ ਮਾਂ ਦੀ ਫਿਕਰ ਹੋ ਰਹੀ ਆ, ਮੇਰੀ ਕੋਈ ਫਿਕਰ ਨਹੀਂ ਹੈਗੀ। ਮੇਰਾ ਕਾਲਜਾ ਨਾ ਖੱਦਰ ਵਾਂਗੂ ਪਾਟ ਰਿਹਾ। ਇੱਕ ਤਾਂ ਮੇਰੀ ਧੀ ਨੂੰ ਮੇਰੀਆਂ ਅੱਖਾਂ ਤੋਂ ਦੂਰ ਕਰ ਰੱਖਿਆ, ਦੂਜਾ ਸਾਰਾ ਦਿਨ ਮੈਂ ਤੜਫਦੀ ਰਹਿੰਦੀ ਹਾਂ ਇੱਥੇ, ਬੋਲਦੀ ਰਹਿੰਦੀ ਹੈ ਮੈਨੂੰ, ਤੂੰ ਤਾਂ ਪੱਥਰ ਜੰਮ ਦਿੰਨੀ ਹੈਗੀ, ਮੇਰੇ ਕਿਹੜਾ ਆਪਦੇ ਸਾਰੇ ਆ ਇਹ ਜੀ। ਨਾਲੇ ਮੇਰੀ ਗੱਲ ਸੁਣੋ, ਤੁਸੀਂ ਤਾਂ ਹੁਣ ਵਗ ਜਾਓਗੇ, ਫਿਰ ਮੈਨੂੰ ਤੰਗ ਕਰੀ ਜਾਊਗੀ ਉਹ।
ਉਹ ਚੱਲ ਕੋਈ ਨਹੀਂ ਯਾਰ। ਉਹ ਨਹੀਂ ਤੰਗ ਕਰਦੀ, ਮੰਮੀ ਨੂੰ ਮੈਂ ਸਮਝਾਇਆ ਸੀਗਾ, ਮੰਮੀ ਕਹਿੰਦੀ ਮੈਨੂੰ ਅੱਜ ਲੈ ਜਾਣ ਦੇ ਉਹਨੂੰ। ਨਾਲੇ ਹੋਣਾ ਕੀ ਹੈ ਯਾਰ, ਤੂੰ ਗੱਲ ਸਮਝਦੀ ਕਿਉਂ ਨਹੀਂ ਹੈਗੀ? ਕੁਝ ਨਹੀਂ ਹੋਣਾ ਹੈਗਾ ਉੱਥੇ।
ਗੱਲ ਹੋਣ ਦੀ ਨਹੀਂ ਹੈਗੀ ਗੀ, ਪਰ ਮੰਮੀ ਨੂੰ ਇੰਨੀ ਤਾਂ ਅਕਲ ਹੋਣੀ ਚਾਹੀਦੀ ਹੈਗੀ ਵੀ ਮੈਂ ਸਾਰਾ ਦਿਨ ਇਹਨੂੰ ਨਾ ਪੁੱਠਾ ਸਿੱਧਾ ਬੋਲਿਆ ਕਰਾਂ। ਸਾਰਾ ਦਿਨ ਮੁੰਡਾ ਮੁੰਡਾ ਮੁੰਡਾ।
ਲੈ ਹੁਣ ਆ ਗਈ ਇਹਦੀ ਅਕਲ ਠਿਕਾਣੇ, ਹੁਣ ਆਈ ਆ ਲਾਈਨ ਤੇ। ਚੱਲ ਹੁਣ ਮੇਰਾ ਪੁੱਤ ਕਹਿ ਗਿਆ ਤੇ ਤੁਰ ਪੂਗੀ। ਚੱਲ ਮਣਾ ਮੈਂ ਆਪਦਾ।
ਬਾਪੂ ਹੋਰੀ ਦਿੰਦੇ ਬੇਬੇ ਦਾ ਫਿਰਦੀ ਆ। ਬੇਬੇ ਚੰਗਾ, ਮੈਂ ਚੱਲਦਾ ਫਿਰ। ਬਾਪੂ ਵੀ ਆ ਗਿਆ। ਬਾਪੂ ਚੰਗਾ, ਚੱਲਦਾ ਫਿਰ ਮੈਂ।
ਕਹਿੰਦੇ ਤੂੰ ਤਾਂ ਕਹਿੰਦਾ ਸੀ ਲਾਊਂ ਮੈਂ ਦਸ ਕੁ ਦਿਨ।
ਉਹ ਯਾਰ ਨਾ ਐਮਰਜੈਂਸੀ ਫੋਨ ਆ ਗਿਆ ਯਾਰ, ਜਾਣਾ ਪਊਗਾ।
ਚੱਲ ਫਿਰ ਜਾ ਪੁੱਤ, ਉਧਰ ਤਾਂ ਫਿਰ ਸਰਦਾ ਨਹੀਂ ਨਾ ਤੈਨੂੰ ਜਾਏ ਬਿਨਾਂ।
ਹੋਰ।
ਚੱਲ ਪੁੱਤ, ਕੰਮ ਕਰੇ ਬਿਨਾਂ ਵੀ ਨਹੀਂ ਸਰਦਾ ਹੈਗਾ, ਤੈਨੂੰ ਪਤਾ ਚਾਰ ਰੁਪਈਏ ਆਉਣਗੇ, ਫਸਲ ਨੂੰ ਕਿੱਥੇ ਰਲ ਦਿੰਦੇ ਨੇ ਬਾਹਰਲਾ ਪੈਸਾ।
ਉਹ ਚੱਲ ਚੰਗਾ ਬੇਬੇ, ਨਾਲੇ ਰਲ ਮਿਲ ਕੇ ਰਹਿ ਲਿਆ ਕਰੋ ਤੁਸੀਂ, ਐਵੇਂ ਨਾ ਲੜੀ ਜਾਇਆ ਕਰੋ ਸਾਰਾ ਦਿਨ।
ਚੰਗਾ ਪੁੱਤ।
ਬਾਪੂ ਸਮਝਾ ਦਿਆ ਕਰ ਬੇਬੇ ਨੂੰ ਮਾੜਾ ਮੋਟਾ, ਚੰਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਧਿਆਨ ਨਾਲ ਜਾਈ ਤੇ ਜਾ ਕੇ ਜਾਣ ਸਾਰ ਫੋਨ ਕਰ ਦੀ, ਚੰਗਾ।
ਚੱਲ ਕੋਈ ਗੱਲ ਨਹੀਂ, ਮੈਂ ਧਿਆਨ ਨਾਲ ਜਾਊਂਗਾ।
ਹਾਂ।
ਆ ਲਓ ਜੀ ਬੈਗ, ਫੋਨ ਲੈ ਲਿਆ ਸੀ ਆਪਦਾ?
ਚੱਲ ਹਾਂ, ਫੋਨ ਲੈ ਲਿਆ ਮੈਂ। ਚੰਗਾ ਸੰਦੀਪ।
ਠੀਕ ਹੈ ਜੀ, ਧਿਆਨ ਨਾਲ ਜਾਇਓ, ਫੋਨ ਲਾ ਦਿਓ ਫੋਨ।
ਠੀਕ ਆ, ਠੀਕ ਆ।